ਕੋਈ ਰਾਹ ਨਹੀਂ ਦਿੱਤਾ, ਡੀਐਸਪੀ ਨੂੰ ਮਿਲਿਆ, ਕੋਈ ਰਾਹ ਨਹੀਂ ਦਿੱਤਾ। ਉਸ ਤੋਂ ਬਾਅਦ ਦੇ ਵਿੱਚ ਐਸਐਸਪੀ ਕੋਲੇ ਕੰਪਲੇਂਟ ਦਿੱਤੀ। ਐਸਐਸਪੀ ਸਾਹਿਬ ਨੇ ਫੋਨ ਕਰਕੇ ਪੁੱਛਿਆ ਵੀ ਭਾਈ ਕਿੰਨੇ ਤੇ ਪਰਚੇ ਹੋ ਗਏ ਤੇ ਕਿੰਨੇ ਗ੍ਰਿਫਤਾਰ ਹੋ ਗਏ? ਪਰ ਉੱਥੇ ਚੋਰ ਮੋਰੀਆਂ ਫੇਰ ਦੀਆਂ, ਕਹਿੰਦੇ ਜੀ ਤਿੰਨ ਗ੍ਰਿਫਤਾਰ ਹੋ ਗਏ। ਜਦੋਂ ਥਾਣੇ ਦੇ ਵਿੱਚ ਪੁੱਜੇ ਸੀ, ਜਾ ਕੇ ਦੇਖਿਆ, ਉੱਥੇ ਇੱਕ ਵੀ ਗ੍ਰਿਫਤਾਰੀ ਨਹੀਂ ਪਈ। ਇਹ ਪ੍ਰਸ਼ਾਸਨ ਤੇ ਵਿਸ਼ਵਾਸ ਨਾ ਕੀਤਾ ਜਾਵੇ। ਕੱਲ ਦੀਆਂ ਸਾਡੀਆਂ ਐਕਸ਼ਨ ਕਮੇਟੀ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ। ਐਸਪੀ ਡੀ ਪਰਵਿੰਦਰ ਚੀਮਾ ਸਾਹਿਬ ਉੱਥੇ ਗਏ ਨੇ, ਪਰ ਸੰਗਰੂਰ ਜ਼ਿਲ੍ਹੇ ਦਾ ਡੀਸੀ ਤੇ ਐਸਐਸਪੀ ਦੇ ਜੂੰ ਨਹੀਂ ਸਰਕੀ ਕੰਨੀ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਇਹ ਮਜ਼ਦੂਰ ਜੇ ਜਾਗ ਗਏ, ਤੁਹਾਡੀ ਜਿਹੜੀ ਕੁਰਸੀ ਆ ਉਹ ਕੁਰਸੀ ਨਹੀਂ ਰਹਿਣੀ ਹੈਗੀ। ਇਹ ਆਪਾਂ ਨੂੰ ਕੀੜੇ ਮਕੌੜੇ ਸਮਝਦੇ ਨੇ। ਇਹ ਆਪਾਂ ਚੋਂ ਉਹ ਕਹਿੰਦੇ ਨੇ ਇਹਨਾਂ ਤੋਂ ਦੂਰ ਰਹੋ, ਇਹਨਾਂ ਤੋਂ ਲੈਣਾ ਕੀ ਆ। ਜਦੋਂ ਵੋਟਾਂ ਆਉਣਗੀਆਂ, ਇਹ ਆਪਣੇ ਲੋਕ ਨੇ ਜਿਹੜੇ ਹੁਣ ਬੋਤਲਾਂ ਖਾਤਰ ਵਿਕ ਜਾਂਦੇ ਨੇ। ਇਹ ਕਹਿੰਦੇ ਨੇ ਜਿਹੜੇ ਵੋਟਾਂ ਲੈਂਦੇ ਨੇ ਵੀ ਇਹ ਇੱਕ ਬੋਤਲ ਪਿੱਛੇ ਹੀ ਸਾਨੂੰ ਵੋਟ ਪਾ ਦੇਣਗੇ। ਇਹਨਾਂ ਦੀ ਔਕਾਤ ਇਹੀ ਆ, ਪਰ ਆਪਣੇ ਲੋਕਾਂ ਦੀਆਂ ਜ਼ਮੀਰਾਂ ਨਹੀਂ ਜਾਗਦੀਆਂ ਹੈਗੀਆਂ। ਜੇ ਸਾਡੇ ਕੋਲ ਜ਼ਮੀਨਾਂ ਨਹੀਂ ਤਾਂ ਭੈਣ ਭਾਈਓ, ਬਜ਼ੁਰਗੋ, ਜ਼ਮੀਰਾਂ ਤਾਂ ਹੈਗੀਆਂ ਨੇ, ਆਪਣੀਆਂ ਜ਼ਮੀਰਾਂ ਨੂੰ ਨਾ ਮਾਰਿਆ ਕਰੋ, ਜਾਗਦੀਆਂ ਰੱਖਿਆ ਕਰੋ। ਸੋ ਨਾਰਾ ਲਾਉਂਗੀ, ਨਾਰੇ ਦਾ ਜਵਾਬ ਨਾਰੇ ਨਾਲ ਦਿਓ। ਜੈ ਭੀਮ, ਜੈ ਭਾਰਤ ਸਾਥੀਓ। ਥੋੜਾ ਗਲਾ ਸੁੱਕ ਗਿਆ ਬੋਲਦੀ ਦਾ, ਮੇਰਾ ਵੀਰ ਪ੍ਰਗਟ ਨਾਰੇ ਲਵਾਊਗਾ। ਠੀਕ ਹੈ।
ਸ਼ੁਕਰੀਆ ਮਰਜ਼ੀ। ਮਾਈਕ ਆਵਾਜ਼ ਖਿੱਚਣ ਲੱਗ ਗਿਆ, ਬੈਟਰੀ ਲਗਾ ਗੱਡੀ ਡਾਊਨ ਹੋ ਰਹੀ ਹੈ, ਇਸ ਕਰਕੇ ਥੋੜਾ ਜ਼ੋਰ ਲੱਗਦਾ ਹੈ। ਆਪਾਂ ਨਾਰੇ ਲਾਈਏ। ਸਾਰਿਆਂ ਨੂੰ ਬੇਨਤੀ ਹੈ ਕਿ ਬਾਹਾਂ ਖੜੇ ਕਰਕੇ ਦੋਵੇਂ ਬਾਹਾਂ ਪੂਰੇ ਜ਼ੋਰ ਨਾਲ ਝੰਡੇ ਤਾਂਹ ਕਰੋ ਸਾਰਿਆਂ ਨੇ। ਉੱਚੀ ਆਵਾਜ਼ ਵਿੱਚ ਨਾਰੇ ਲਾਉਣੇ ਆਪਾਂ। ਪੰਜਾਬ ਸਰਕਾਰ ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ! ਰਲ ਕੇ ਪਿੱਟੋ ਹਾਏ ਹਾਏ! ਭਗਵੰਤ ਮਾਨ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਜਨਤਕ ਜਮਹੂਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਜਨਤਕ ਜਮਹੂਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਬਹੁਤ ਬਹੁਤ ਸ਼ੁਕਰੀਆ। ਸਾਡੇ ਵਿੱਚ ਬੀਕੇਯੂ ਰਾਹ ਦੇ ਸਾਥੀ ਜਥਾ ਕੇ ਪਹੁੰਚੇ, ਅਸੀਂ ਉਹਨਾਂ ਪਹੁੰਚੇ ਤੇ ਧੰਨਵਾਦ ਕਰਦੇ ਹਾਂ ਔਰ ਜਥੇਬੰਦੀ ਨੂੰ ਅਪੀਲ ਕਰਦੇ ਹਾਂ, ਕੋਈ ਸਾਥੀ ਉਹਨਾਂ ਦਾ ਆਗੂ ਇੱਥੇ ਆਇਆ ਹੋਵੇ, ਬੁਲਾਰਾ ਬੋਲਣਾ ਚਾਹੁੰਦਾ ਹੋਵੇ, ਗੱਲਬਾਤ ਰੱਖਣੀ ਚਾਹੁੰਦਾ ਹੋਵੇ ਤਾਂ ਆਪਣਾ ਸਟੇਜ ਆ ਕੇ ਮਾਣ ਖਾਣ ਤੇ ਅਸੀਂ ਜ਼ਰੂਰ ਟਾਈਮ ਦੇਵਾਂਗੇ। ਕੋਈ ਹੋਰ ਜਥੇਬੰਦੀ ਵੱਲੋਂ ਕੋਈ ਸਾਥੀ ਉਰੇ ਪਹੁੰਚਿਆ ਹੋਵੇ, ਅਸੀਂ ਉਹਨੂੰ ਟਾਈਮ ਦੇਵਾਂਗੇ।
ਚੱਠਾ ਤੁਸੀਂ ਬੋਲ ਪਓ,
ਮੇਰੇ ਕੋਲ ਆ ਕੇ ਆਪਣਾ ਨਾਮ ਜਿਹੜਾ ਉਹ ਲਿਖਾ ਸਕਦੇ ਹਨ।
ਤੁਸੀਂ ਬੋਲ ਪਓ ਮਾੜਾ ਜਿਹਾ।
ਸੋ ਮੈਂ ਮੇਜਰ ਸਿੰਘ ਉਪਲੀ ਨੂੰ ਬੇਨਤੀ ਕਰਦਾ ਕਿ ਉਹ ਮੇਜਰ ਸਿੰਘ ਉਪਲੀ ਨੂੰ ਮੈਂ ਬੇਨਤੀ ਕਰਦਾ ਕਿ ਇੱਕ ਇਨਕਲਾਬੀ ਗੀਤ ਤੁਹਾਨੂੰ ਸਾਂਝਾ ਕਰਨਗੇ।
ਆ ਜਾਓ। ਸੁਖਦੇਵ ਸਿੰਘ ਚੱਠਾ ਸਾਹਿਬ ਗੁੱਜਰਾਂ ਤੋਂ।
ਮੇਜਰ ਸਿੰਘ ਉਪਲੀ।
ਚੱਠਾ ਸਾਹਿਬ ਨੂੰ ਬੁਲਾ ਦਿਓ, ਚੱਠਾ ਸਾਹਿਬ ਨੂੰ, ਸੁਖਦੇਵ ਸਿੰਘ ਚੱਠਾ ਸਾਹਿਬ।
ਨਹੀਂ ਯਾਰ, ਐ ਨਹੀਂ, ਐ ਸਟੇਜ ਨਹੀਂ ਚੱਲਣੀ ਯਾਰ, ਨਹੀਂ ਚੱਲਣੀ ਐਵੇਂ।
ਗੁ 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 ਗੁੱਜਰ ਚੱਠਾ। ਚਲੋ
ਉਦੋਂ ਮੈਂ ਕਰਾਂਗਾ ਰਣਜੀਤ ਸਿੰਘ ਲੌਂਗੋਵਾਲ, ਕੋਈ ਨਾ ਕਰ ਲੈਂਦੇ ਯਾਰ। ਪ੍ਰਧਾਨ ਹਾਂਜੀ, ਇੱਕ ਬੇਕੀ ਜੋ ਰੱਖਦਾ ਪ੍ਰਧਾਨ ਕਿੱਥੋਂ ਜੀ? ਰਣਜੀਤ ਸਿੰਘ ਲੌਂਗੋਵਾਲ ਬਲਾਕ ਪ੍ਰਧਾਨ। ਵੀ ਤੁਹਾਡੇ ਆਉਂਦੇ ਆਉਂਦੇ ਨੂੰ ਸਾਰੀ ਤੁਹਾਨੂੰ ਸਟੇਸ਼ਨ ਬਾਈ ਬੁਲਾ ਦਾਂਗਾ। ਠੀਕ ਹੈ, ਠੀਕ ਹੈ ਨਾ? ਠੀਕ ਹੈ ਜੀ, ਕੋਈ ਬੱਲਾ ਇਹ ਚੱਲ ਮੈਂ
ਸਟਾਰਟ ਕਰ ਦੇ ਕਦੀ।
ਚਲਾ ਦੇ। ਹਾਂ, ਵਿੱਚ ਨਾ
ਤੁਸੀਂ ਦੇਖੋ, ਪਿੰਡ ਦੀ ਪਿੰਡ ਦੀ ਪਿੰਡ ਦੀ ਪਿੰਡ ਦੀ ਹੈ।
ਹਾਂ ਨਾ ਐ ਨਹੀਂ ਹੈ ਕਿਸੇ ਪਾਰਟੀ ਵੱਲੋਂ ਉਹੀ ਹੈ ਵੈਸੇ ਇੰਡੀਵਿਜੂਅਲ ਪੱਕਾ ਦੇਖ ਲੈ ਤੂੰ, ਜ਼ਿੰਮੇਵਾਰੀ ਫਿਕਸ ਤੂੰ।
ਨਾ, ਪਾਰਟੀ ਵੱਲੋਂ ਨਹੀਂ ਕਿਸੇ। ਹਾਂ ਹਾਂ ਹਾਂ, ਪਿੰਡ ਦੀ ਹੈ ਇਹ।
ਅੱਛਾ, ਫਿਰ
ਹਾਂ, ਇਹਦੇ ਨਾਲ ਨਾਲ
ਮੈਂ
ਮੈਂ ਤਾਂ ਉਹਨਾਂ ਨੂੰ ਗੁਰਨੈਲ ਉਹਨਾਂ ਨੂੰ ਲਾ
ਰਿਹਾ ਸਾਰੇ ਦਿਨ।
ਇਨਕਲਾਬੀ ਗੀਤ ਸਾਂਝਾ ਕਰਨ ਲੱਗਿਆ।
ਕੇ ਮਨਾ ਕਰ ਗਿਆ,
ਹਾਂ
ਅਸਲ ਦੇ ਵਿੱਚ
ਉਹਨਾਂ ਨੂੰ ਮਨਾ ਕੀਤਾ ਉਹਨਾਂ ਨੇ ਮੈਨੂੰ।
ਹਾਂ,
ਜੇ ਉਹਨਾਂ ਦੇ ਸਿਰਾਂ ਦੇ ਮੁੱਲ ਪਏ ਹੁੰਦੇ, ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦਾ ਮੁੱਲ ਪਿਆ ਹੁੰਦਾ, ਆਪਾਂ ਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਇਹਦੇ ਨਾਲ ਹੀ ਰਿਹਾ ਤਿੰਨੇ ਦਿਨ ਇਹ।
ਅੱਛਾ, ਕੀ ਨਾਮ ਕੀ ਨਾਮ
ਗੁਰੂ ਤੇਗ ਬਹਾਦਰ ਦੇ ਧੜ ਨਾਲੋਂ ਸ਼ੀਸ਼ ਅਲੱਗ ਕਰੇ ਦਾ ਜੇ
ਹਾਂਜੀ ਸਰ। ਪਰਿਵਾਰ ਕਿਹੜੇ ਕਿਹੜੇ ਕਿਹਦੇ ਕਿਹਦੇ ਆਏ ਨੇ?
ਨਾਮ
ਮੁੱਲ ਪਿਆ ਹੁੰਦਾ
ਸਰ ਸੁਖਦੇਵ
ਕੀ ਆਪਣਾ, ਦੱਸੀ ਮੈਨੂੰ।
ਤਾਂ ਆਪਾਂ ਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਸਿੰਘ ਚੱਠਾ।
ਇਹ ਅਸਲ ਦੇ ਵਿੱਚ ਝੂਠੀ ਆਜ਼ਾਦੀ।
ਸੱਚ।